ਪੰਤਾਲੀ ਕਹਿ ਰਿਹਾ, ਪਚਾਨਵੇਂ ਮਾਡਲ ਹੈ, ਰੇਟ ਅਸੀਂ ਨਹੀਂ ਕੋਡ ਕਰ ਰਹੇ ਤੇ ਬਾਕੀ ਦੀ ਜਾਣਕਾਰੀ ਜਿਹੜੀ ਕੁਲਵੀਰ ਤੋਂ ਲੈਣੇ। ਕੁਲਵੀਰ ਬਾਈ, ਕੀ ਹਾਲ ਚਾਲ?
ਠੀਕ ਹੈ ਢਿੱਲੋਂ ਸਾਹਿਬ, ਚੜ੍ਹਦੀ ਕਲਾ।
ਓਕੇ ਰਿਪੋਰਟ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਬਈ ਸਾਰੇ ਭਰਾਵਾਂ ਨੂੰ। ਉਮੀਦ ਕਰਦਾ ਠੀਕ ਹੋਵੋਗੇ। ਪਰਮਾਤਮਾ ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਕਲਾ ਵਿੱਚ ਬਖਸ਼ੇ।
ਤੇ ਆਹ ਟਰੈਕਟਰ ਦੀ ਢਿੱਲੋਂ ਜਿਹੜੀ ਤੂੰ ਗੱਲ ਕਰੀ ਹੈ ਯਾਰ, ਜੇ ਆਪਾਂ ਕਹਿ ਦਈਏ ਨਾ ਵੀ ਟਰੈਕਟਰ ਚੰਗਾ ਹੈ, ਪੁੱਤ ਕੈਮਰਾ ਮਾਰ ਕੇ ਦਿਖਾਈ ਸਾਰੇ ਟਰੈਕਟਰ ਤੇ, ਸੁੱਕਾ ਹੈ ਕਿਤੋਂ ਥੱਲੇ ਵੀ ਦਿਖਾ ਦੇ ਵੀ ਕੋਈ ਛਿੱਟਾ ਡਿੱਗਿਆ ਹੋਵੇ ਧਰਤੀ ਤੇ ਵੀ।
ਹੂੰ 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 ਵੱਡੀ ਗੱਲ ਇਹ ਆ। ਹਾਂ,
ਮਾਡਲ ਪਚਾਨਵੇਂ, ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਟਾਇਰ ਨੱਬੇ ਤੋਂ ਪਚਾਨਵੇਂ ਪੈਸੇ ਪਏ, ਠੀਕ ਹੈ।
ਟਾਇਰ ਵਾਲੀ ਬੰਬ ਹੈ। ਹੂੰ ਕੌਣ ਨਹੀਂ ਐਡੇ ਬੁੱਢੇ ਬਾਰਿਆਂ ਨੂੰ ਚੰਗੇ ਕੱਪੜੇ ਸਮਾ ਕੇ ਦਿੰਦਾ ਹੈ, ਹੈਨਾ?
ਤੇ ਟਰੈਕਟਰ ਨਾ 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 ਨਾ, ਇਹ ਅੱਛਾ ਸਮਾਨ ਪੂਰਾ ਹੈ, ਡੰਡਾ, ਫੱਟੀ, ਛਤਰੀ ਸਾਰਾ ਕੁਝ ਪੂਰਾ ਹੈ।
ਹਾਂ, ਹੂੰ
ਮਾਡਲ ਪਚਾਨਵੇਂ ਪਰ ਸਮਾਨ A to Z ਪੂਰਾ ਹੈ। ਔਰ ਉਹ ਅਗਰ ਸੈਲਫ ਸਟਾਰਟ ਹੈ, ਇੰਜਨ ਗੇਅਰ ਦਾ ਫੁੱਲ ਚੰਗਾ, ਕੰਮ ਵੀ ਦੇਊਗਾ। ਤੇ ਕਵਾੜ ਦੇ ਭਾਅ ਟਰੈਕਟਰ ਦੇਵਾਂਗੇ।
ਦੇਊ ਬਾਈ ਫੁੱਲ। ਅੱਛਾ,
ਹਾਂ, ਕਵਾੜ ਦੇ ਭਾਅ ਟਰੈਕਟਰ ਦੇਵਾਂਗੇ।
ਹੂੰ
ਵੀਡੀਓ 'ਚ ਰੇਟ ਬੋਲਾਂਗੇ ਇਕੱਲੇ ਸਿਰਫ ਐਸੇ ਟਰੈਕਟਰ ਦਾ, ਬਾਕੀਆਂ ਦਾ ਬੋਲਦੇ ਨਹੀਂ।
ਅੱਛਾ, ਇਹਦੇ ਕੱਲੇ ਇਹਦਾ ਹੀ ਬੋਲਦੇ ਆ।
ਸਟਾਰਟਿੰਗ ਇਕੱਲੇ ਇਹਦਾ ਹੀ ਬੋਲਾਂਗੇ। ਡਿਮਾਂਡ ਤਾਂ ਕਰਦੇ ਇੱਕ ਲੱਖ ਪੈਂਤੀ ਹਜ਼ਾਰ ਰੁਪਇਆ, ਇੱਕ ਲੱਖ ਪੰਦਰਾਂ ਹਜ਼ਾਰ ਦੇ ਦੇਵਾਂਗੇ, ਕਿਉਂਕਿ ਇਹਦੇ ਨਾਲ ਦਾ ਬਹੁਤ ਘੱਟ ਹੈ।
ਇੱਕ ਲੱਖ ਪੈਂਤੀ ਹਜ਼ਾਰ। ਲੈ ਵੀ ਮਿੱਤਰੋ, ਬਾਈ ਇੱਕ ਚੀਜ਼ ਤੁਹਾਨੂੰ ਹੋਰ ਦੱਸਾਂ, ਬਾਈ ਦੀ ਗੱਲ ਕਰਦਾ ਮੈਂ, ਇੱਕ ਲੱਖ ਪਚਾਨਵੇਂ ਮਾਡਲ, ਅਗਲਾ ਕਹੂਗਾ ਪੰਪ ਜੇ ਮਾਰੀ ਜਾਂਦਾ ਰਹਿੰਦਾ ਯਾਰ ਤੂੰ, ਹਨਾ?
ਕਿਉਂ ਇਹ?
ਬਹੁਤ ਬੰਦੇ ਕਹਿੰਦੇ ਆ ਇੱਕ ਲੱਖ ਪਚਾਨਵੇਂ ਹਜ਼ਾਰ ਆ, ਉੱਨੀ ਸੌ ਪਚਾਨਵੇਂ ਮਾਡਲ, ਇੱਕ ਲੱਖ ਪੰਦਰਾਂ ਹਜ਼ਾਰ ਬੋਲਦਾ ਨਾ, ਵੀਹ ਹਜ਼ਾਰ ਰੁਪਏ ਇੱਕ ਇਸ ਰੇਟ ਤੁਹਾਨੂੰ ਕੋਈ ਆਸ਼ਾ ਨਹੀਂ ਦਿੰਦਾ।
ਹੂੰ ਅੱਛਾ, ਦੂਜੀ ਗੱਲ ਹੈ ਢਿੱਲੋਂ ਵੀ ਪੈਂਤੀ ਤੋਂ ਚਾਲੀ ਹਜ਼ਾਰ ਦੇ ਟਾਇਰ ਹੈ ਟਰੈਕਟਰ ਦੇ।
ਹੂੰ ਤੇ ਮਗਰ ਕਿੰਨੇ ਦਾ ਰਹਿ ਗਿਆ ਫਿਰ?
ਮੈਂ ਕੀ
ਪਚਾਸੀ ਦਾ ਰਹਿ ਗਿਆ।
ਉਹੀ ਤਾਂ ਗੱਲ ਹੈ ਨਾ। ਤੇ ਬਾਕੀ ਮਾਣ ਤਾਣਾ ਆਉਣ ਵਾਲੇ ਬੰਦੇ ਨੂੰ ਕੋਈ ਮਾੜਾ ਮੋਟਾ ਹੋਰ ਵੀ ਕਰ ਦਾਂਗੇ ਯਾਰ, ਠੀਕ ਹੈ।
ਹਾਂ, ਹੋਰ ਵੀ ਹੋ ਜਾਊਗਾ ਨਾ।
ਇਹਦਾ ਰੇਟ ਤਾਂ ਬੋਲਿਆ ਕਿਉਂਕਿ ਟਰੈਕਟਰ ਬਹੁਤ ਘੱਟ ਰਹਿ ਗਏ, ਥੋੜੀ ਰਹਿ ਗਏ ਟਰੈਕਟਰ, ਹੁਣ ਹਰੇਕ ਬੰਦੇ ਕੋਲ ਤਾਂ ਹੈ ਨਹੀਂਗਾ, ਠੀਕ ਹੈ।
ਹੂੰ
ਇਹ ਇਹਦਾ ਜਿਹੜੇ ਬੰਦੇ ਦਾ ਬਜਟ ਥੋੜਾ ਹੈ, ਡਬਲ ਕਲਚ ਟਰੈਕਟਰ ਹੈ, ਜਾਂ ਕਿਸੇ ਨੇ ਬੂਮ ਤੇ ਹੀ ਲਾਉਣਾ ਹੈਗਾ ਯਾਰ, ਚਾਲੀ ਹਜ਼ਾਰ ਦੇ ਟਾਇਰ ਕੱਟ ਕਿਸੇ ਮਰਜ਼ੀ ਕੰਮ ਲੈ ਲੈ, ਸਾਰੇ ਕੰਮ
ਕਿਤੇ ਲਾ ਲੈ ਯਾਰ ਇਹਨੂੰ, ਕਿਤੇ ਮਰਜੀ ਪੰਜ ਕਿੱਲਿਆਂ ਦੀ ਬਾਹੀ ਵੀ ਖਸ ਕੇ ਕਰੂ ਸੱਤ ਕਿੱਲਿਆਂ ਦੀ।
ਬਾਈ ਤੂੜੀ ਵਾਲੀਆਂ ਚਲਾਉਂਦਾ ਰਿਹਾ ਹੈ, ਠੀਕ ਹੈ।
ਹਾਂ, ਪਰ ਜੇ ਹੁਣ ਤਾਂ ਆਪਾਂ ਚੰਗੀ ਸਰਵਿਸ ਕਰਾ ਕੇ ਚੰਗੇ ਇਹਦੀ ਮੇਨਟੇਨੈਂਸ ਰੱਖਾਂਗੇ ਤੇ ਪੰਜ ਸੱਤ ਕਿੱਲਿਆਂ ਦੀ ਬਾਹੀ ਇਹ ਖੁਸ਼।
ਨਾਲੇ ਚੰਗੀ ਵਧੀਆ ਟਰੈਕਟਰ ਢਿੱਲੋਂ ਚਲਾਇਆ ਮੇਰਾ ਬਹੁਤ ਚੰਗਾ।
ਹਾਂ, ਜੇ ਹੁਣ ਆਪਾਂ ਉਹਦੇ ਨਾਲ ਰੁਪਈਆ ਹੀ ਨਹੀਂ ਲਾਉਣਾ, ਤੇਲ ਹੀ ਨਹੀਂ ਬਦਲਣਾ, ਫਿਰ ਤਾਂ ਨਵਾਂ ਵੀ ਖਰਾਬ ਹੋ ਜੂ ਬਈ।
ਉਹ ਤਾਂ ਫਿਰ ਨਵੇਂ ਵੀ ਨਵੇਂ ਨਵੇਂ ਵੀ ਖੜ ਜਾਣਗੇ।
ਹਾਂ, ਤੇ ਉਸ ਤੋਂ ਬਾਅਦ ਚਾਰ ਸੌ ਪੰਦਰਾਂ ਆ ਗਿਆ। ਇਹਦੀਆਂ ਜਿਹੜੀਆਂ ਖੂਬੀਆਂ ਨਾ, ਤੁਸੀਂ ਕਮਾਲ ਹੋ ਜਾਊਗਾ ਨਾ ਕੁਲਵੀਰ ਬਾਈ। ਆਪਾਂ ਨੂੰ ਲੇਟ ਪਤਾ ਲੱਗਿਆ ਸੀ ਨਾ, ਹਾਂ ਲੇਟ ਪਤਾ ਲੱਗਿਆ ਸੀ ਨਾ।
ਇਹ ਰਿਵਰਸ ਵੀਡੀਓ ਟਰੈਕਟਰ ਲੇਟ ਪਤਾ ਲੱਗਿਆ ਸਾਨੂੰ ਇਹਦਾ।
ਹਾਂ, ਉਹ ਵੀ ਬੰਦੇ ਆਏ ਖਿਲਾੜੀ ਆਪਣੇ ਕੋਲੇ।
ਚਾਰ ਸਿਲੰਡਰ ਹੈ, ਡਬਲ ਕਲੱਚ ਹੈ, ਤੇਲ ਬ੍ਰੇਕਾਂ ਹੈ, ਤੇ ਆਮ ਮਹਿੰਦਰੇ ਚੱਲਦੇ ਹੁੰਦੇ ਆ ਲੋ ਸਪੀਡ 'ਚ, ਇਹ ਹਾਈ ਦੇ ਵਿੱਚ ਵੀ ਚੱਲੂਗਾ ਤੇ ਰਿਵਰਸ ਸਪੀਡ ਕੋ ਵੀ ਹੈ।
ਹਾਂ ਹਾਂ ਹਾਂ, ਰਿਵਰਸ ਵੀਡੀਓ ਹਨਾ।
ਦੋ ਹਜ਼ਾਰ ਉੱਨੀ ਮਾਡਲ ਹੈ, ਟਾਇਰਾਂ ਦੀ ਕੰਡੀਸ਼ਨ ਨੱਬੇ ਤੋਂ ਪਚਾਨਵੇਂ ਪੈਸੇ ਪਈ ਹੈ, ਹਰਿਆਣਾ ਨੰਬਰ ਹੈ, ਐਨਓਸੀ ਮਿਲ ਜੂਗੀ।
ਹੂੰ ਜਿਵੇਂ ਕਹਿੰਦੇ ਹੁੰਦੇ ਨਾ, ਉਹ ਸਰਤਾਜ ਦਾ ਗੀਤ ਨਹੀਂ ਲਗਾ ਕੇ ਬਣ ਜਾਈਏ ਉਸਤਾਦ, ਭਾਵੇਂ ਫਿਰ ਵੀ ਸਿੱਖਦੇ ਰਹੀਏ ਹਨਾ।
ਸਿੱਖਦੇ ਰਹੀਏ ਬਿਲਕੁਲ, ਸਿੱਖਣ ਨੂੰ ਬਹੁਤ ਕੁਝ ਮਿਲਦਾ ਭਰਾਵਾ।
ਉਦੋਂ ਇਹ ਗੱਲ ਉਹਦੇ ਨਾ, ਹਾਂ ਉਦੋਂ ਇਹ ਗੱਲ ਸੱਚ ਪੂਰੀ ਸੱਚ ਲੱਗੀ ਹੈ ਨਾ, ਵੀ ਇੰਨਾ ਟਾਈਮ ਹੋ ਗਿਆ ਕੰਮ ਕਰਦਿਆਂ ਨੂੰ ਯਾਰ ਤੁਹਾਨੂੰ ਹਨਾ, ਵੀ ਉਹ ਬੰਦੇ ਆਏ ਕਹਿੰਦੇ ਯਾਰ ਵੀ ਡਬਲ ਕਲੱਚ ਆ, ਮੈਂ ਤੇ ਰਿਵਰਸ ਪੀਟੀਓ ਆਹ ਸੱਚ ਡਬਲ ਕਲੱਚ ਤਾਂ ਆਪਣਾ ਰਿਵਰਸ ਪੀਟੀਓ ਹਨਾ।
ਹਾਂ ਬਿਲਕੁਲ ਨਹੀਂ, ਆਪਾਂ ਨੂੰ ਪਤਾ ਹੀ ਨਹੀਂ ਸੀ ਐਵੇਂ ਫਿਰ ਹੁਣ ਕਿਉਂ ਪਾਣੀ 'ਚ ਪਾਣੀ 'ਚ ਡਾਂਗਾ ਮਾਰਨ ਦਾ ਕੀ ਫਾਇਦਾ ਹੈਗਾ।
ਹਾਂ, ਤੇ ਕਿੰਨੇ ਦਾ ਹੋ ਜੂ ਇਹਦਾ ਵੀ ਕਿ ਰੇਟ ਆ ਉਹ ਤੇ?
ਇਹ ਮੰਨ ਕੇ ਚੱਲ ਦੋ ਹਜ਼ਾਰ ਉੱਨੀ ਮਾਡਲ ਹੈ ਤੇ ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਕਰ ਲਾ।
ਹੂੰ ਹੂੰ ਮੌਕੇ ਤੇ ਰੇਟ ਬਹੁਤ ਵਧੀਆ ਮਿਲ ਜੂਗਾ, ਪੂਰਾ ਚੰਗਾ ਆਹ ਰੇਟ ਮਿਲ ਜੂ।
ਰੇਟ ਪੂਰਾ ਚੰਗਾ ਮਿਲ ਜੂਗਾ, ਮੁੜਨ ਨਹੀਂ ਦਿੰਦੇ ਯਾਰ ਕਿਸੇ ਨੂੰ।
ਨਹੀਂ ਸੋਚ ਸਕਦੇ ਤੁਸੀਂ ਵੀ ਆਹ ਰੇਟ ਕੋਈ ਦੇ ਦੂ ਤੁਹਾਨੂੰ, ਇਹ ਗੱਲ ਦੀ ਗਾਰੰਟੀ ਹੈ।
ਹੂੰ ਇੱਕ ਗੱਲ ਹੋਰ ਹੈ, ਇਹਦਾ ਰੇਟ ਵੀ ਬੋਲ ਦਈਏ ਆਪਾਂ, ਕਿਉਂਕਿ ਮੰਡੀ ਦੇ ਵਿੱਚ ਇਹਦੇ ਨਾਲ ਰੇਟਰ ਵੀ ਹੈ ਨਹੀਂ ਕੋਈ ਹੋਰ
ਤੇ ਉਸ ਤੋਂ ਬਾਅਦ ਹੂੰ ਹੈ ਨਹੀਂ ਕੋਈ ਚਾਰ ਸੌ ਪੰਦਰਾਂ ਇੱਕ ਹੀ ਹੈ ਸਾਰੀ ਮੰਡੀ ਚੋਂ, ਕੋਈ ਮਰਜ਼ੀ ਬੰਦਾ ਦੂਜਾ ਭਾਲ ਲੈ, ਮੰਨ ਜਾਂਗੇ।
ਹੈ ਹੀ ਨਹੀਂਗਾ।
ਹਾਂ,
ਅੱਗੇ ਆ ਗਿਆ ਅੱਠ ਸੌ ਪਚਵੰਜਾ ਸ਼ਵਰਾਜ, ਦਸ ਮਾਡਲ ਹੈ, ਗਿਆਰਾਂ ਸੌਰੀ ਗਿਆਰਾਂ ਮਾਡਲ ਹੈ, ਕਿਰਲੋਸਕਰ ਦੇ ਵਿੱਚ।
ਇਹ ਤਾਂ ਫਿਰ ਚੀਜ਼ ਹੈ। ਹੂੰ ਕਿਰਲੋਸਕਰ ਚ ਆ ਗਿਆ। ਆਹ ਦਿਖਾ ਦੇ ਖੰਡੀ, ਇੱਥੋਂ ਲਿਆ ਕਰਾਂ।
ਆਹ ਦਿਖਾ ਦੇ ਪੁੱਤ, ਰਿਵਰਸ ਪੀਟੀਓ
ਨਹੀਂ ਦਿਖਾਇਆ ਗਿਆ। ਆ ਆ ਗਿਆ, ਬਸ ਆ ਗਿਆ। ਇਹ ਆ ਚੱਕ।
ਆ ਪਿਆ, ਰਿਵਰਸ ਪੀਟੀਓ, ਤੇਲ ਬ੍ਰੇਕਾਂ, ਡਬਲ ਕਲੱਚ ਤੇ ਸਿੰਪਲ ਸਟੀਅਰਿੰਗ ਦੇ ਵਿੱਚ।
ਹਾਂ, ਰਿਵਰਸ ਪੀਟੀਓ, ਡਬਲ ਕਲੱਚ,
ਟਾਇਰ ਬਾਈ ਜੀ ਮੂਹਰਲੇ ਛੇ ਪੰਜਾਹ ਸੋਲਾਂ ਦੇ ਬੀਕੇਟੀ ਦੇ ਤੇ ਮਗਰਲੇ ਜੇਕੇ ਦੇ, ਹਜੇ ਜਮਾ ਤਾਜ਼ਾ, ਜਮਾ ਤਾਜ਼ੇ।
ਟਾਇਰ ਚਾਰੇ ਨਵੇਂ ਆ ਗਿਆ ਨਾ ਤਾਜੇ।
ਇੰਜਨ ਗੇਅਰ ਦਾ ਫੁੱਲ ਚੰਗਾ, ਰੰਗ ਪੇਂਟ ਦਾ ਵੀ ਸਾਰਾ ਓਰੀਜਨਲ ਆ, ਕਲਮ ਕਿਤੇ ਲੱਗੀ ਨਹੀਂ ਜਮਾ ਇਹਦੇ
ਆ ਜਾ, ਬੜਾ ਬਟਨ ਦੱਬਿਆ ਟੇਪਰ ਕਾਰਡ ਵਾਂਗੂ ਹੈ।
ਯਾਰ, ਹੈ ਨਹੀਂ ਲੱਗੀ ਤਾਂ ਲੱਗੀ ਨਹੀਂ ਗੀ, ਇਹ ਨਹੀਂ ਗੀ ਗੱਲ, ਠੀਕ ਹੈ।
ਸਹੀ ਹੈ। ਹੂੰ
ਕੰਡੀਸ਼ਨ ਦੇਖ ਲਾ, ਦੋ ਹਜ਼ਾਰ ਪੰਦਰਾਂ ਆਊਗਾ ਇਦੋਂ ਅੱਗੇ, ਉਹਦੇ ਨੂੰ ਕੰਡੀਸ਼ਨ ਚੰਗੀ ਹੈ, ਚੈੱਕ ਕਰ ਲਿਓ, ਠੀਕ ਹੈ।
ਚੰਗੀ ਪਈ ਆ ਬਾਈ। ਇੱਥੇ ਲਿਆਈ ਮਾੜੀ ਜਿਹੀ ਚੀਜ਼, ਉਰੇ ਲੈ ਕੇ ਆਈ ਇੱਥੋਂ ਇੱਥੋਂ ਆਹ ਵਾਲੀ ਤੇ ਮਾਰ ਥੱਲੇ।
ਨੰਬਰ ਹਰਿਆਣਾ, ਐਨਓਸੀ ਮਿਲ ਜੂਗੀ, ਠੀਕ ਹੈ।
ਹੂੰ ਹਾਂ, ਲੋਕਲ ਨੰਬਰ ਨਾਲੇ ਸਿਰੇ ਦਾ ਗਾਰੰਟੀ ਵਾਲਾ ਟਰੈਕਟਰ ਹੈ ਯਾਰ ਫੁੱਲ।
ਪੂਰਾ ਚੰਗਾ ਟਰੈਕਟਰ ਹੈ, ਪੂਰਾ ਚੰਗਾ, ਤੇ ਜਿਹੜੇ ਰੇਟ 'ਚ ਇਹ ਦੇ ਦਿਆਂਗੇ ਨਹੀਂ ਮਿਲਦਾ ਫਿਰ ਕਿਤੋਂ।
ਹੂੰ
ਤਿੰਨ ਲੱਖ ਤੇ ਸੱਠ ਹਜ਼ਾਰ ਰੁਪਏ ਡਿਮਾਂਡ ਆ, ਕਰ ਲਿਓ ਕਾਲ, ਖੁੱਲੇ ਛੱਡਾਂਗੇ ਆਫਰ, ਹੁਣ ਖੁੱਲੇ ਆਉਣਗੇ।
ਖੁੱਲੇ ਹੀ ਆਫਰ ਹੈ ਫਿਰ ਹੁਣ। ਤੇ ਉਸ ਤੋਂ ਬਾਅਦ ਸੁਪਰ ਮੈਕਸ।
ਫਾਰਮ ਟਰੈਕ ਸੱਠ, ਦੋ ਹਜ਼ਾਰ ਗਿਆਰਾਂ model, power steering, double clutch, ਤੇਲ ਬ੍ਰੇਕਾਂ, ਡਬਲ ਡਿਸਟ੍ਰੀਬਿਊਟਰ ਦੇ ਵਿੱਚ, ਕਲਮ ਨਹੀਂ ਲੱਗੀ ਟਰੈਕਟਰ ਦੇ ਕਿਤੇ ਇਸ ਤੇ ਵੀ।
ਹੂੰ ਸਾਰਾ ਰੀਜਨਲ ਹੈ ਮੰਨ ਲਓ ਵੀ ਟੋਟਲੀ।
ਹਾਂ, ਟੋਟਲੀ ਓਰੀਜਨਲ ਹੈ, ਇੱਕ ਥਾਂ ਤੇ ਲੱਗੀ ਉਹ ਮੈਂ ਤੁਹਾਨੂੰ ਦੱਸ ਦੂੰਗਾ।
ਹੂੰ
ਸਾਰਾ ਦਿਖਾਇਆ ਮਗਰਾੜ ਅੰਦਰੋਂ ਬਾਹਰੋਂ ਸਾਰੇ ਦਿਖਾ ਦੇ ਸਣੇ ਯਾਰ, ਡੰਡੇ ਦੇ ਵਿੱਚ ਕਿੱਲੀਆਂ ਤੇ ਇੱਕ ਨਾਲ ਦੀਆਂ, ਸਮਾਨ A to Z ਪੂਰਾ
ਦਿਖਾਇਆ ਕਰਾਂ। ਹੂੰ ਗੇਅਰ ਇੰਜਨ ਕੰਨੀ ਇਹ ਵੀ ਜਮਾ ਓਕੇ ਕੋਕਾ।
ਦਿਖਾ ਦੇ। ਇੰਜਨ ਗੇਅਰ ਦਾ ਬਾਈ ਤਸੱਲੀ ਦੀ ਹੈ, ਸੌਦਾ ਕਰ ਲਿਓ, ਬਾਹਣ ਤੱਕ ਦੀ ਵੀ ਤਸੱਲੀ ਯਾਰ, ਕੋਈ ਗੱਲ ਨਹੀਂ।
ਹੂੰ ਹੂੰ
ਉਦੋਂ ਵੱਧ ਦੀਆਂ ਗਾਰੰਟੀਆਂ ਆਪਾਂ ਨਹੀਂ ਭਰਾਵਾ ਕਰਦੇ ਵੀ ਚਾਰ ਦਿਨ ਵਾਹ ਕੇ ਦੇਖ ਲਿਓ ਨਾ ਨਾ ਨਾ, ਉਹ ਨਹੀਂ, ਉਹ ਨਹੀਂ ਹੁੰਦਾ, ਉਹ ਨਾ ਆਪਣੇ ਕੋਲੇ ਉਹ ਗੱਲਾਂ ਨਾ ਆਪਾਂ ਕਰਗੇ, ਜਿੰਨਾ ਕੁ ਉੱਪੜ ਸਕਦੇ ਆ ਓਨਾ ਹੀ ਕਰਾਂਗੇ।
ਬਾਕ ਹਾਂ, ਅੱਠ ਦਿਨਾਂ ਬਾਅਦ ਟਰੈਕਟਰ ਵਾਪਸੀ। ਨਾ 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 ਬਾਬੇ, ਉਹ ਨਾ ਜਿੰਨਾ ਚੱਕਰ ਜਿੰਨਾ ਚੱਕਰ ਬਾਹ ਲਓਗੇ ਉਹਨਾਂ ਚੱਕਰ ਬਾਹ ਕੇ ਤਸੱਲੀ ਕਰ ਲਿਓ।
ਇੱਥੇ ਲਿਆਈ ਪੁੱਤ, ਬਸ ਬਾਈ ਤਸੱਲੀ ਆ, ਮਾੜੀ ਚੀਜ਼ ਲੈਂਦੇ ਨਹੀਂ, ਸਿਰਫ ਆਹ ਕੱਲਾ ਟਾਈ ਰਾਡ ਤੇ ਇੱਥੇ ਇੱਥੇ ਰੰਗ ਵੱਜਿਆ, ਹੋਰ ਕਿਤੇ ਵੀ ਨਹੀਂ।
ਇੱਥੇ ਰੰਗ ਵੱਜਿਆ, ਬਾਕੀ ਸਾਰੇ ਦੀ ਗਾਰੰਟੀ ਹੈ, ਫੁੱਲ ਬਟਾ ਫੁੱਲ ਸੌ ਟੂ ਦੋ ਸੌ ਪਰਸੈਂਟ ਗਾਰੰਟੀ ਹੈ।
A to Z original ਵਾਲਾ ਸਾਰਾ। ਦੋ ਹਜ਼ਾਰ ਗਿਆਰਾਂ ਦੋ ਹਜ਼ਾਰ ਗਿਆਰਾਂ ਮਾਡਲ ਹੈ, ਤਿੰਨ ਲੱਖ ਤੇ ਪੈਂਹਠ ਹਜ਼ਾਰ ਡਿਮਾਂਡ ਹੈ, ਕਰ ਲਾਂਗੇ, ਠੀਕ ਹੈ।
ਹੂੰ ਉਸ ਤੋਂ ਅੱਗੇ ਤੇ ਆ ਜਾਓ, ਕਰ ਲਾਂਗੇ। ਐ ਤੇ ਆ ਜਾਓ।
ਦੋ ਹਜ਼ਾਰ ਪੰਦਰਾਂ ਮਾਡਲ ਹੈ, ਕੱਲੇ ਮਗਰਾੜਾਂ ਦੇ ਸ਼ੈਡਾਂ ਦੇ ਟਚਿੰਗ ਹੈ, ਕਿਤੇ ਕਲਮ ਨਹੀਂ।
ਹੂੰ ਅੱਛਾ। ਹੂੰ
ਸੱਤਰ ਤੋਂ ਪਝੱਤਰ ਪੈਸੇ ਟਰੈਕਟਰ ਦੇ ਟਾਇਰ ਹੈ।
ਚਾਰੇ ਟਾਇਰ ਆ ਗਏ। ਹਾਂ।
ਇੱਧਰ ਵੀ ਦਿਖਾ ਮਾੜਾ ਜਿਹਾ, ਹਾਂ ਚੀਜ਼ ਦਿਖਾ, ਰਿਮਾਂ ਦਾ ਨਿਕਲ ਨੱਪਾ ਸਭ ਕੁਝ ਸੋਹਣਾ ਪਿਆ, ਠੀਕ ਹੈ।
ਹੂੰ ਸੋਹਣਾ ਪਿਆ, ਕੰਡੀਸ਼ਨ ਚੰਗੀ ਪਈ ਹੈ ਰਿਮਾਂ ਦੀ ਵੀ।
ਬਹੁਤ ਚੰਗੀ ਕੰਡੀਸ਼ਨ ਦਾ ਟਰੈਕਟਰ ਹੈ, ਸਮਾਨ ਸਾਰਾ ਇਹਦਾ ਪੂਰਾ ਹੈ, ਪਾਵਰ ਸਟੀਅਰਿੰਗ, ਡਬਲ ਕਲੱਚ, ਤੇਲ ਬ੍ਰੇਕਾਂ ਤੇ ਡਬਲ ਡਿਸਟ੍ਰੀਬਿਊਟਰ ਦੇ ਵਿੱਚ।
ਹੂੰ ਅੱਛਾ।
ਤੇ ਵੱਡੀ ਖਾਸੀਅਤ ਜਿਹੜੀ ਇਹਦੀ, ਇਹਦਾ ਜਿਹੜਾ ਸਟੀਅਰਿੰਗ ਦਾ ਤੇਲ ਹੈ, ਇੱਧਰ ਦਿਖਾ ਦੇ ਪੁੱਤ, ਵੱਖਰਾ ਹੈਗਾ, ਵੱਖਰਾ ਹੈਗਾ।
ਹੂੰ ਉਹ ਵੱਖਰਾ ਹੈ,
ਬਹੁਤ ਵੱਡੀ ਖਾਸੀਅਤ ਹੈ, ਬਹੁਤ ਵੱਡਾ ਫੀਚਰ ਹੈ ਇਹ, ਕਿਉਂਕਿ ਜਦੋਂ ਟਰਾਲੀ ਬਦਲ ਬਦਲ ਕੇ ਤੇਲ ਬਦਲ ਹੋ ਜਾਂਦਾ ਨਾ, ਉਦੋਂ ਯਾਰ ਮੁੜ ਕੇ ਸਣੇ ਸਰਮੇ ਆਰਮੀ ਡੋਲ ਖਰਾਬ ਹੋ ਜਾਂਦਾ, ਵੀਹ ਤੀਹ ਹਜ਼ਾਰ ਰੁਪਏ ਦਾ ਐਕਸਟਰਾ ਲਾਟਰੀ ਨਿਕਲ ਜਾਂਦੀ, ਠੀਕ ਹੈ।
ਉਦੋਂ ਖਤਮ ਹੋਏ ਦਾ ਆਰਮੀ ਡੋਲ। ਹੂੰ ਖਰਾਬ ਹੋਏ ਦਾ, ਨਿਕਲੀ ਆਉਣੀ ਇਹਨੇ ਲਾਟਰੀ। ਹੂੰ
ਦੋ ਹਜ਼ਾਰ ਪੰਦਰਾਂ ਮਾਡਲ ਹੈ, ਐਨਓਸੀ ਮਿਲ ਜੂ, ਲੋਨ ਫਾਈਨੈਂਸ ਹੋ ਜੂ, ਚੰਗੇ ਸਿਬਲਾਂ ਵਾਲੇ ਦਾ, ਮਾੜੇ ਵਾਲੇ ਦਾ ਨਹੀਂ ਹੁੰਦਾ, ਮਾੜੇ ਵਾਲੇ ਦਾ ਨਹੀਂ ਹੁੰਦਾ ਹੈਗਾ, ਠੀਕ ਹੈ।
ਮਾੜੇ ਹਾਲ ਦਾ ਨਹੀਂ।
ਡਿਮਾਂਡ ਕਰਦੇ ਇਹਦੀ ਚਾਰ ਲੱਖ ਤੇ ਸੱਤਰ ਹਜ਼ਾਰ ਰੁਪਇਆ ਕੁੱਲ।
ਠੀਕ ਹੈ।
ਬਾਕੀ ਭਾਈ ਕਰ ਲਿਓ ਫੋਨ ਮੌਕੇ ਤੇ ਮਾਨਤਾ।
ਮੌਕੇ ਤੇ ਮਾਨਤਾਨ ਹੋ ਜੀ। ਨੰਬਰ ਕੁਲਵੀਰ ਦਾ ਵੀਡੀਓ 'ਚ ਆਪਾਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਲਾਈ ਦੇਵਾਂਗੇ। ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ, ਪੇਜ ਨੂੰ ਫਾਲੋ ਕਰਿਓ ਤੇ ਬਾਈ ਧੰਨਵਾਦ।
ਧੰਨਵਾਦ ਬਈ ਢਿੱਲੋਂ ਸਾਹਿਬ ਤੇਰਾ ਬਹੁਤ।